ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਅੱਜ ਦੋਸਤੋ ਆਪਾਂ ਖੜੇ ਆਂਗੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਆਲੀਕੇ ਤੇ। ਅੱਜ ਖੜਨ ਦਾ ਕਾਰਨ ਕੀ ਆ ਦੋਸਤੋ, ਅੱਜ ਇਸ ਪਿੰਡ ਦੇ ਵਿੱਚ ਨੌ ਮੋਟਰਾਂ ਤੇ ਅੱਜ ਜਿਹੜੀ ਚੋਰੀ ਹੋਈ ਅੱਜ, ਕਿਉਂਕਿ ਟਰਾਂਸਫਾਰਮਾਂ ਦੇ ਵਿੱਚੋਂ ਤੇਲ ਕੱਢਿਆ ਗਿਆ। ਨੌ ਟਰਾਂਸਫਾਰਮਾਂ ਚ ਐ ਮੰਨ ਕੇ ਚੱਲੋ ਵੀ ਟਰਾਂਸਫਾਰਮ ਖਰਾਬ ਹੀ ਕਰ ਗਏ ਉਹ। ਤੇ ਆਓ ਆਪਾਂ ਕਿਸਾਨਾਂ ਨਾਲ, ਭਰਾਵਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕੀ ਇੱਥੇ ਨੁਕਸਾਨ ਹੋਇਆਗਾ। ਇਸ ਪਿੰਡ ਦੇ ਵਿੱਚ ਪਹਿਲਾਂ ਵੀ ਕੋਈ ਚੋਰੀਆਂ ਹੋਈਆਂ ਗੀਆਂ, ਆਪਾਂ ਇਸ ਗੱਲਬਾਤ ਕਰਦੇ ਆਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਬਾਪੂ ਜੀ, ਜਿਹੜੀ ਅੱਜ ਵਾਰਦਾਤ ਹੋਈ ਹੈ, ਕੱਲ੍ਹ ਹੋਈ ਹੈ ਤੇ ਅੱਜ ਹੋਈ ਹੈ ਜੀ ਉਹ?
ਕੱਲ੍ਹ ਹੋਈ ਹੈ ਜੀ, ਕੱਲ੍ਹ।
ਕੱਲ੍ਹ ਹੋਈ ਹੈ ਜੀ।
ਕੱਲ੍ਹ ਦੀ ਰਾਤ।
ਕਿੰਨੇ ਘਰਾਂ ਦੇ ਚੋਰੀ ਹੋਈ ਹੈ ਜੀ? ਆਪਣੇ ਖੇਤਾਂ ਦੀ ਗੱਲ ਕਰ ਲਈਏ ਜੀ ਆਪਾਂ।
ਅੱਠ ਨੌ ਘਰਾਂ ਦੇ ਹੋਈ ਹੈ ਜੀ।
ਅੱਠ ਨੌ ਘਰਾਂ ਦੇ ਜੀ। ਕੀ ਕੀ ਹੋਇਆ ਜੀ ਇੱਥੇ?
ਟਰਾਂਸਫਾਰਮਰ ਤੇਲ ਕੱਢ ਲਿਆ ਜੀ।
ਅੱਛਾ ਜੀ, ਪਹਿਲਾਂ ਵੀ ਕੋਈ ਚੋਰੀਆਂ ਹੁੰਦੀਆਂ ਜੀ ਇੱਥੇ?
ਪਹਿਲਾਂ ਹੁੰਦੀਆਂ ਨੇ, ਕਿਤੇ ਕੇਬਲਾਂ ਵੱਢ ਲਈਆਂ, ਕਿਤੇ ਆਹੀ, ਕਿਤੇ ਟਰਾਂਸਫਾਰਮਰ ਲਾਹ ਲਿਆ।
ਤੇ ਲੁੱਟਾਂ ਖੋਹੀਆਂ ਹੁੰਦੀਆਂ ਇੱਥੇ ਵੈਸੇ ਇਸ ਪਿੰਡ ਦੇ ਵਿੱਚ ਕੋਈ ਨਾ?
ਵੀ ਹੁੰਦੀਆਂ ਜੀ। ਹੁੰਦੀਆਂ ਲੁੱਟਾਂ ਖੋਹਾਂ।
ਤੇ ਬਾਪੂ ਜੀ, ਆਪਾਂ ਹੋਰ ਵੀ ਸਵਾਲ ਕਰ ਲੈਂਦੇ ਆ ਵੀ ਜਿਹੜੀ ਇੱਕ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਬਾਰੇ ਇੱਕ ਮੰਗ ਉੱਠੀ ਜਾਂਦੀ ਆ ਵੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਨਹੀਂ ਹੋਣੀ ਚਾਹੀਦੀ?
ਹੋਣੀ ਚਾਹੀਦੀ ਹੈ ਜੀ ਖਸਖਸ ਦੀ ਖੇਤੀ।
ਕਿਉਂ ਹੋਣੀ ਚਾਹੀਦੀ ਹੈ ਜੀ?
ਇਹ ਆ ਜੀਭ ਵਾਲੀਆਂ ਗੋਲੀਆਂ ਲਾਤੀਆਂ, ਹੋਰ ਚਿੱਟੇ ਤੋਂ ਬਚ ਜਾਣਗੇ ਜਵਾਕ, ਜੇ ਕੋਈ ਖਾਣ ਲੱਗੂ ਤਾਂ। ਅਸੀਂ ਪੁਰਾਣੇ ਤਾਂ ਖਾਣੀ
ਤੇ ਇਸ ਪਿੰਡ ਦੇ ਵਿੱਚ ਗੱਲ ਕਰ ਲਈਏ, ਇਸ ਪਿੰਡ ਦੇ ਵਿੱਚ ਚਿੱਟਾ ਕਿੰਨਾ ਕੁ ਆ? ਜਿਹੜੇ ਨੌਜਵਾਨ ਇੱਥੋਂ ਦੇ ਕੋਈ
ਅਸੀਂ ਕਹਿ ਨਹੀਂ ਸਕਦੇ, ਵਿਕਦਾ ਸਾਰੇ ਹੀ ਆ, ਅਸੀਂ ਨਾਂ ਕਿਹਦਾ ਲੈ ਲਈਏ, ਕੋਈ ਪਤਾ ਨਹੀਂ। ਵਿਕਦਾ ਜ਼ਰੂਰ ਹੈ। ਖਾਂਦੇ ਆ ਜੋ ਕੋਈ ਲਿਆ ਕੇ ਖਾਂਦੇ ਆ ਨਾ, ਕੋਈ ਦਿੰਦਾ ਤਾਂ ਖਾਂਦੇ ਆ।
ਨਹੀਂ, ਇੱਥੇ ਇਸ ਪਿੰਡ ਦੇ ਵਿੱਚ ਮੌਤਾਂ ਹੋਈਆਂ ਚਿੱਟੇ ਨਾਲ?
ਮੌਤਾਂ ਚਿੱਟੇ ਨਾਲ ਆਪਣੇ ਹੋਈ ਹੈ ਮੌਤ ਕੋਈ ਯਾਰ, ਹੋਈਆਂ ਜੀ, ਹੋਈਆਂ।
ਹੋਈਆਂ ਜੀ?
ਹਾਂ।
ਕਿੰਨੀਆਂ ਮੌਤਾਂ ਹੋਈਆਂ ਜੀ?
ਦੋ ਤਿੰਨ ਹੋ ਗਈਆਂ, ਬਸ ਚਿੱਟੇ ਨਹੀਂ ਮੰਨ ਜੋ ਹੋਈਆਂ ਜਿਹੜੀਆਂ।
ਨੌਜਵਾਨਾਂ ਦੀ ਮੌਤਾਂ ਹੋਈਆਂ ਜੀ?
ਨੌਜਵਾਨ ਜੀ, ਨੌਜਵਾਨ, 17-18 ਸਾਲ ਤੋਂ।
17-18 ਸਾਲ ਦੇ ਜੀ।
ਹਾਂ।
ਕੀ ਕਹਿਣਾ ਚਾਹੁੰਦੇ ਹੋ ਫਿਰ ਸਰਕਾਰਾਂ ਨੂੰ ਜੀ, ਜੇ ਇਹੋ ਜਿਹੇ ਹਾਲਾਤ ਹੋਏ ਵੇ ਨੇ ਪੰਜਾਬ ਦੇ ਜੀ?
ਕੀ ਕਹੀਏ ਜੀ ਹੁਣ ਉਹਨਾਂ ਵਿੱਚ, ਇਹ ਨਹੀਂ ਗੱਲ ਦਾ ਹੁਣ ਸਾਨੂੰ ਕੀ ਪਤਾ ਵੀ ਕੀ ਕਹੀਏ ਵੀ। ਕਹਿਣਾ ਤਾਂ ਅਸੀਂ ਕਹਿੰਦੇ ਵੀ ਹਾਲਾਤ ਸਹੀ ਹੋਣੇ ਚਾਹੀਦੇ ਆ, ਕੋਈ ਪ੍ਰਬੰਧ ਕਰਨੀ ਚਾਹੀਦੀ ਉਹਨਾਂ ਨੂੰ।
ਸਾਡੇ ਨਾਲ ਹੋਰ ਵੀ ਜਿਹੜੇ ਕਿਸਾਨ ਭਰਾ ਨੇ, ਉਹਨਾਂ ਨਾਲ ਵੀ ਸਵਾਲ ਜਵਾਬ ਕਰਦੇ ਆਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ।
ਕੀ ਨਾਮ ਆ ਜੀ?
ਜਰਨੈਲ ਸਿੰਘ।
ਬਾਪੂ ਜੀ, ਆਪਣਾ ਇੱਕ ਹੋਰ ਵੱਡੇ ਸਵਾਲ ਖੜੇ ਹੋ ਜਾਂਦੇ ਆ, ਜਿਵੇਂ ਅੱਜ ਤੁਹਾਡੇ ਪਿੰਡ ਦੇ ਵਿੱਚ ਚੋਰੀ ਹੋਈ ਆ, ਚੋਰੀ ਹੋਈ ਆ, ਨੌ ਆਪਣੇ ਮੋਟਰਾਂ ਦੇ ਉੱਪਰ ਜਾ ਕੇ ਤੇਲ ਕੱਢਿਆ ਜਾਂਦਾਗਾ, ਪਰ ਉਹ ਕੋਈ ਆਮ ਤਾਂ ਨਹੀਂ ਹੋਣਗੇ, ਕੋਈ ਨਸ਼ੇ ਵਾਲੇ ਹੋਣਗੇ ਜਾਂ ਕੋਈ ਆਇਆ ਕੋਈ ਬੰਦਾ ਆਮ ਤਾਂ ਨਹੀਂ ਹੋਊਗਾ।
ਆਮ ਹੁਣ ਖੇਤੀ ਵਾਲੇ ਬੰਦੇ ਕਿੱਥੋਂ ਕਰਦੇ ਆ ਜੀ? ਇਹ ਤਾਂ ਹੁਣ ਜਿਹੜੇ ਆਹ ਚਿੱਟੇ ਚੱਟੇ ਖਾਂਦੇ ਆ ਜਾਂ ਕੋਈ ਨਸ਼ੇ ਕਰਦੇ ਆ, ਇਹੀ ਖਾਂਦੇ ਆ, ਕੱਢਦੇ ਆ। ਅਸੀਂ ਤਾਂ ਜੋ ਤੜਕੇ ਨੂੰ ਮੋਟਰ ਛੱਡਣੀ ਹੁੰਦੀ ਹੈ, ਜਾਂਦੇ ਆ ਤਾਂ ਤੇਲ ਕੱਢਿਆ ਪਿਆ ਹੁੰਦਾ ਕਿਸੇ ਦਾ, ਕੋਈ ਤਾਂ ਕੇਬਲਾਂ ਵੱਢ ਲੈਂਦੇ ਆ, ਕਿਸੇ ਦਾ ਕੋਈ ਸਟਾਰਟਰ ਲਾਹ ਲੈਂਦੇ ਆ, ਤੇਲ ਕੱਢ ਲੈਂਦੇ ਆ। ਟਰਾਂਸਫਾਰਮ ਹੁਣ ਅੱਠ ਨੌ ਸਾਰੇ ਉਹ ਲਾਹ ਕੱਢ ਕੇ ਤੇਲ ਲੈ ਗਏ, ਉਹ ਪਏ ਆ ਹੁਣ ਬੇਕਾਰ ਹੋਏ ਜੀ।
ਇਸ ਪਿੰਡ ਦੇ ਵਿੱਚ ਪਹਿਲਾਂ ਵੀ ਕੋਈ ਇਹੋ ਜਿਹੀਆਂ ਮਤਲਬ ਕਿ ਘਟਨਾਵਾਂ ਹੁੰਦੀਆਂ ਜੀ, ਜਿਹੜੀਆਂ ਚੋਰੀਆਂ ਹੁੰਦੀਆਂ ਇੱਥੇ, ਲੁੱਟਾਂ ਖੋਹੀਆਂ?
ਹੁੰਦੀਆਂ ਹੀ ਰਹਿੰਦੀਆਂ ਜੀ।
5-10 ਦਿਨ ਮਸਾਂ ਲੰਘਦੇ ਆ, ਕਿਸੇ ਦੀਆਂ ਕੇਬਲਾਂ ਵੱਢ ਲਈਆਂ, ਕਿਸੇ ਦਾ ਕੁਛ ਵੱਢ ਲਿਆ।
ਸਾਡੇ ਨਾਲ ਹੋਰ ਵੀ ਜਿਹੜੇ ਕਿਸਾਨ ਭਰਾ ਬੈਠੇ ਨੇ, ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ?
ਅਮਰਜੀਤ ਸਿੰਘ ਜੀ।
ਬਾਪੂ ਜੀ, ਇੱਕ ਜਿਹੜੀ ਚੋਰੀ ਹੋਈ ਹੈ ਤੁਹਾਡੇ ਅੱਜ, ਤੇ ਅੱਜ ਤੁਸੀਂ ਫਿਰ ਗਏ ਸੀ, ਤੁਸੀਂ ਥਾਣੇ ਜਾ ਕੇ ਉੱਥੇ ਮਤਲਬ ਕਿ ਕਿਹਾ ਹੋਵੇ, ਰਪਟ ਲਿਖਾਈ ਹੋਵੇ ਜੀ?
ਹਾਂਜੀ। ਅਸੀਂ ਤਾਂ ਨਹੀਂ ਗਏ ਜੀ।
ਹਾਂਜੀ।
ਜੇ ਮਤਲਬ ਵੀ ਜਿਨ੍ਹਾਂ ਦੇ ਉਹ ਹੈ, ਉਹ ਜ਼ਰੂਰ ਗਏ ਹੋਣਗੇ।
ਹਾਂਜੀ।
ਮਤਲਬ ਵੀ ਇਹ ਜਿਹੜੇ ਚਿੱਟੇ ਵਾਲੇ ਜੀ ਕਰਦੇ ਇਹੀ ਹੈ, ਮਤਲਬ ਕਿਤੇ ਤੇਲ ਕੱਢ ਲਿਆ, ਕਿਤੇ ਟਰਾਂਸਫਾਰਮ ਖੋਲ੍ਹ ਲਿਆ, ਕਿਤੇ ਮਤਲਬ ਵੀ ਸਟਾਰਟਰ ਲਾਹ ਲਿਆ ਜੀ, ਕਿਤੇ ਤਾਰਾਂ ਵੱਢ ਲਈਆਂ। ਮਤਲਬ ਸਾਰਾ ਕੰਮ ਇਹੀ ਕਰ ਰਹੇ ਆ।
ਚਿੱਟੇ ਵਾਲੇ ਕਰ ਰਹੇ ਨੇ। ਤੇ ਇੱਕ ਹੋਰ ਵੀ ਜਿਹੜੇ ਵੱਡੇ ਸਵਾਲ ਨੇ ਬਾਪੂ ਜੀ, ਵੀ ਇੱਕ ਪੰਜਾਬ ਦੇ ਵਿੱਚ ਜੱਗੇ ਦੇ ਨਾਂ ਦੇ ਬੰਦੇ ਨੇ, ਉਹਨਾਂ ਨੇ ਨਾ ਇੱਕ ਖਸਖਾਸ ਦੀ ਖੇਤੀ ਬਾਰੇ ਮੰਗ ਰੱਖੀ ਹੈ ਪੰਜਾਬ ਦੇ ਵਿੱਚ, ਉਸ ਵਿੱਚ ਤੁਸੀਂ ਸਾਰੇ ਕਿਸਾਨ ਸਹਿਮਤ ਹੋ ਜੀ?
ਉਸ ਗੱਲ ਨੂੰ ਅਸੀਂ ਸਹਿਮਤ ਇਸ ਕਰਕੇ ਆ ਜੀ, ਜਿਹੜਾ ਮੈਡੀਸਨ ਨਸ਼ਾ ਹੈ, ਜੇ ਖਸਖਸ ਦੀ ਖੇਤੀ ਹੁੰਦੀ ਹੈ ਤਾਂ ਇਹ ਬੰਦ ਹੋ ਜਾਊਗਾ ਜੀ। ਕੋਈ ਨਾ ਮਾਤਰ ਰਹਿ ਜੇ ਤਾਂ ਕਹਿ ਨਹੀਂ ਸਕਦੇ ਤੇ ਨਹੀਂ ਜਮਾਂ ਬੰਦ ਹੋ ਜਾਊਗਾ ਜੀ।
ਬਾਪੂ ਜੀ, ਸਰਕਾਰਾਂ ਤਾਂ ਕਹਿੰਦੀਆਂ, ਕਹਿੰਦੇ ਇਹ ਵੀ ਜਿਹੜੀ ਖਸਖਸ ਆ, ਭੁੱਕੀ ਆ, ਡੋਡੇ ਆ, ਫੀਮ ਹੈ, ਇਹ ਵੀ ਨਸ਼ੇ ਨੇ।
ਸਰਕਾਰਾਂ ਨੇ ਤਾਂ ਜੀ ਕਹਿਣੀ ਹੈ, ਇਹ ਕੋਈ ਕਿਤੇ ਤੋਂ ਚੱਲਦਾ, 50-100 ਸਾਲ ਦੀ ਪਹਿਲਾਂ ਤੋਂ ਚੱਲਦਾ ਜੀ, ਕੋਈ ਨਵਾਂ ਮੈਡੀਸਨ ਨਸ਼ਾ ਥੋੜ੍ਹਾ ਹੈ, ਪੁਰਾਣੀ ਉਹ ਹੈ ਜੀ। ਅੱਗੇ ਬਜ਼ੁਰਗ ਖਾਂਦੇ ਸੀ, ਕੰਮ ਕਰਦੇ ਸੀ। ਜੇ ਕੋਈ ਵੀ ਬੰਦਾ ਖਾਂਦਾ ਸੀ, ਕੰਮ ਕਰਦਾ ਸੀ। ਇਸ ਨੂੰ ਖਾ ਕੇ ਗਲਤ ਕੰਮ ਨਹੀਂ ਕਰੂਗਾ ਬੰਦਾ।
ਤੁਸੀਂ ਇੱਕ ਆਪਾਂ ਗੱਲ ਕਰ ਲਈਏ ਬਾਪੂ ਜੀ, ਇਹ ਵੀ ਚਲੋ ਗੱਲ ਕਰਨ ਤੇ ਆ ਜਾਂਦੀ ਆ ਫਿਰ ਵੀ, ਵੀ ਤੁਸੀਂ ਖਾਧੀ ਹੈ ਜੀ ਭੁੱਕੀ ਫੀਮ ਜਾਂ ਜੀ?
ਨਹੀਂ, ਖਾਧੀ ਹੈ, ਜਮਾਂ ਖਾਧੀ ਹੈ ਜੀ, ਅਸੀਂ ਕਿਉਂ ਕਹੀਏ।
ਕੰਮ ਕੁਮ ਕਰਨ ਨੂੰ ਫਿਰ ਜੀ ਕਰਦਾ ਜੀ?
ਪੂਰਾ ਜੀ, ਪੂਰਾ, ਪੂਰਾ। ਚਾਹੇ ਜਿਹਤੋਂ ਮਰਜ਼ੀ ਪੁੱਛ ਲਓ ਜੀ, ਕਿਉਂਕਿ ਮੈਂ ਇਕੱਲਾ ਮੈਂ ਨਹੀਂ, ਜਿਹਦੇ ਤੋਂ ਮਰਜ਼ੀ ਪੁੱਛ ਲਓ ਜੀ ਤੁਸੀਂ। ਕੰਮ ਕਰਨ ਨੂੰ ਤਾਂ ਜੀ ਕਰਦਾ। ਜਿੰਨੇ ਮੈਡੀਸਨ ਨਸ਼ੇ ਆ, ਇਹ ਖਾ ਕੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਰ ਰਹੇ ਹਾਂ ਜਾਂ ਕੀ ਕਰਨਾ ਹੈ, ਜਾਂ ਬੰਦਾ ਕਿੱਥੋਂ ਮਰਦਾ, ਕੀ ਉਹ ਕਰਨਾ ਹੈ। ਮਤਲਬ ਇੰਨਾ ਨਸ਼ੇ ਨਾਲ ਹੋ ਜਾਂਦੇ ਜੀ ਇਹ ਜ਼ਿਆਦਾ।
ਫਿਰ ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਜੀ?
ਸਰਕਾਰਾਂ ਦਾ ਕੀ ਹੈ ਜੀ, ਸਰਕਾਰਾਂ ਨੂੰ ਪਤਾ ਹੀ ਹੈ, ਸਰਕਾਰ ਤੋਂ ਹੁਣ ਪਤਾ ਨਹੀਂ ਸਰਕਾਰ ਨੂੰ ਵੀ ਕੀ ਹੁੰਦਾ ਕੀ ਨਹੀਂ। ਮਤਲਬ ਵੀ ਹੁਣ ਆਹ ਸਰਕਾਰ ਦਾ ਸਭ ਤੋਂ ਵੱਧ ਹੋਇਆ ਜੀ। ਮਤਲਬ ਵੀ ਅੱਗੇ ਤਾਂ ਬਹੁਤ ਥੋੜ੍ਹਾ ਜਿਹਾ ਘੱਟ ਸੀ, ਹੁਣ ਤਾਂ ਰੋਜ਼ ਨੂੰ ਇੱਕ ਦੋ ਘਟਨਾ ਦੇਖਣ ਨੂੰ ਮਿਲਦੀਆਂ ਜੀ।
ਤੇ ਪੰਜਾਬ ਦੇ ਜਿਹੜੀ ਹਾਲਾਤਾਂ ਦੀ ਗੱਲ ਕਰ ਲਈਏ, ਕਿੱਧਰ ਨੂੰ ਜਿਹੜੇ ਹਾਲਾਤ ਜਿਹੜੇ ਜਾ ਰਹੇ ਨੇ, ਤੁਸੀਂ ਵੇਖ ਸਕਦੇ ਹੋ ਜਿਹੜੀਆਂ ਹੁਣ ਘਟਨਾਵਾਂ ਜਿਹੜੀਆਂ ਹੋ ਰਹੀਆਂ ਪੰਜਾਬ ਦੇ ਵਿੱਚ, ਇੰਨਾ ਲੁੱਟਾਂ ਖਸੁੱਟਾਂ ਹੋ ਰਹੀਆਂ ਹੈਗੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜੇ ਸਾਡੇ ਵਧੀਆ ਉਹ ਹੈ ਜੀ ਬੰਦੇ ਆ, ਉਹ ਇੱਥੇ ਰਹਿ ਕੇ ਰਾਜੀ ਨਹੀਂ ਕੋਈ। ਉਹ ਸਾਰੇ ਇੱਕ ਬਾਹਰ ਨੂੰ, ਇਹਦਾ ਕਾਰਨ ਹੀ ਇਹੀ ਹੈ ਮੇਨ, ਮਤਲਬ ਵੀ ਬਾਹਰ ਜਾਣ ਦਾ ਜੀ ਲੋਕਾਂ ਦਾ ਰੁਝਾਨ ਇਸੇ ਕਰਕੇ ਬਣਿਆ ਨਾ ਜੀ, ਜਦੋਂ ਮਤਲਬ ਇੱਥੇ ਹਾਲਾਤ ਵਧੀਆ ਨਹੀਂ, ਜਿਹੜੇ ਭਲੇ ਮਾਨਸ ਬੰਦੇ ਆ, ਉਹਨਾਂ ਨੂੰ ਰਹਿਣਾ ਬਹੁਤ ਉਹ ਔਖਾ ਜੀ।
ਇੱਕ ਤਾਂ ਬਾਪੂ ਵੱਡੇ ਸਵਾਲ ਆ ਜਾਂਦੇ ਹੁਣ, ਜਿਹੜੀ ਨੌਜਵਾਨੀ ਹੈ, ਇੱਕ ਤਾਂ ਬਾਹਰ ਨੂੰ ਜਾ ਰਹੀ ਹੈ, ਕੁਛ ਚਿੱਟੇ ਨਾਲ ਮਤਲਬ ਕਿ ਮਰ ਰਹੇ ਨੇ ਜੀ, ਤੇ ਫਿਰ ਉਹ ਮਤਲਬ ਕਿ ਇਹ ਪੰਜਾਬ ਦੇ ਜਿਹੜੇ ਹਾਲਾਤ ਨੇ, ਫਿਰ ਬੀਤੇ ਬੀਤੇ ਦਿਨ ਇਹ ਮਾੜੇ ਆਉਣਗੇ, ਚੰਗੇ ਆਉਣਗੇ ਜੀ?
ਮਾੜੇ ਆਉਣਗੇ ਜੀ, ਦਿਨੋਂ ਦਿਨ ਇਦੋਂ ਵੀ ਮਾੜੇ ਆਉਂਦੇ ਜਾਣਗੇ ਜੀ। ਮਤਲਬ ਵੀ ਹਾਲਾਤ ਸੁਧਰਦੇ ਨਹੀਂ ਜੀ, ਜਿਹੜੇ ਹਿਸਾਬ ਨਾਲ ਸਰਕਾਰਾਂ ਚੱਲਦੀਆਂ ਨੇ।
ਸਾਡੇ ਨਾਲ ਹੋਰ ਵੀ ਜਿਹੜੇ ਕਿਸਾਨ ਭਰਾ ਨੇ, ਉਹਨਾਂ ਨੂੰ ਵੀ ਸਵਾਲ ਜਵਾਬ ਕਰ ਦਿਆਂਗੇ। ਤੇ ਬਾਪੂ ਜੀ, ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਹੋਰ ਠੀਕ ਹੋ ਜੀ?
ਹਾਂਜੀ, ਠੀਕ ਹੈ।
ਕੀ ਹਾਲ ਚਾਲ ਆ, ਠੀਕ ਹੋ ਜੀ?
ਹਾਂ, ਠੀਕ ਹੈ, ਠੀਕ ਹੈ ਭਾਈ।
ਤੇ ਬਾਪੂ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਬਾਪੂ ਜੀ, ਇੱਕ ਜਿਹੜੀ ਚੋਰੀ ਹੋਈ ਅੱਜ ਤੁਹਾਡੇ ਪਿੰਡ ਦੇ ਵਿੱਚ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆ ਕੀ ਕਹਿਣਾ ਭਾਈ, ਜਿਹੜਾ ਰੋਜ਼ ਹੀ ਹੁੰਦੀਆਂ ਚੋਰੀਆਂ, ਕੋਈ ਨਵੀਂ ਨਹੀਂ ਹੋਈ ਇਹ।
ਰੋਜ਼ ਹੁੰਦੀਆਂ ਜੀ?
ਰੋਜ਼ ਵਾਂਗੂ ਹੀ ਹੁੰਦੀਆਂ, ਕਿਤੇ ਇੱਧਰਲੀ ਸੜਕ ਤੇ ਹੋ ਗਿਆ ਲੁਟੇਰਾ, ਕਿਤੇ ਇੱਧਰ ਸੂਏ ਤੇ ਲੁੱਟੇ ਗਏ, ਕਿਤੇ ਇੱਧਰ ਰਾਈਕੇ ਕੰਨੀ ਲੁੱਟੇ ਗਏ।
ਤੇ ਬਾਪੂ ਜੀ, ਜਿਹੜੇ ਭਗਵੰਤ ਮਾਨ ਤਾਂ ਕਹਿੰਦਾ ਵੀ ਸਾਡੇ ਪੰਜਾਬ ਦੇ ਵਿੱਚ ਚਿੱਟਾ ਨਸ਼ਾ ਮੁਕਤ ਹੋ ਗਿਆ ਜੀ, ਮੁਕਤ ਹੋ ਗਿਆ ਤਾਂ ਨਹੀਂ ਹੋਇਆ ਜੀ?
ਨਹੀਂ, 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 ਕੁਛ ਨਹੀਂ ਜੀ ਮੁਕਤ ਹੋਇਆ ਜੀ, ਕੋਈ ਵੀ ਚੀਜ਼।
ਉਵੇਂ ਚੱਕਰ ਚੱਲੀ ਜਾਂਦਾ?
ਕੁਛ ਹੋਈ ਕੋਈ ਚੱਲਦਾ।
ਤੁਹਾਡੇ ਪਿੰਡ ਦੇ ਵਿੱਚ ਵਾਧੂ ਆ?
ਇਹ ਤਾਂ ਹੁਣ ਤੁਸੀਂ ਕਾਹਨੂੰ ਮੇਰੇ ਛਿੱਤਰ ਤਾਂ ਨਾ ਪਵਾਓ ਤੁਸੀਂ ਖਰੇ ਇਸ ਗੱਲ ਪਿੱਛੇ ਤੁਸੀਂ।
ਵਾਧੂ ਹੈ ਜੀ, ਵਾਧੂ ਹੈ।
ਹੈਗਾ ਜੀ।
ਹੈਗਾ ਜੀ?
ਹੈਗਾ ਜੀ, ਹੈਗਾ, ਕੋਈ ਇਹਦੇ 'ਚ ਕੋਈ ਸ਼ੱਕ ਨਹੀਂ। ਪਹਿਲਾਂ ਅਸੀਂ ਇਸ ਗੱਲ ਨੂੰ ਨਹੀਂ ਮੰਨਦੇ ਸੀ, ਪਰ ਹੁਣ ਤਾਂ ਸਾਨੂੰ ਦੇਖੋ ਦੇਖੋ ਦਿਨੋਂ ਦਿਨ ਪਤਾ ਲੱਗਦਾ ਹੈ ਵੀ ਹੈਗਾ ਜੀ। ਜਦੋਂ ਅਸੀਂ ਦੇਖਦੇ ਹਾਂ ਤੁਰਦੇ ਫਿਰਦਿਆਂ ਨੂੰ, ਜਿਹੜੇ ਬੰਦੇ ਰਾਤ ਨੂੰ ਤੁਰੇ ਫਿਰਦੇ ਆ, ਉਹਨਾਂ ਦਾ ਵੀ ਕੀ ਕਾਰਨ ਹੈ। ਇਹ ਕੰਮ ਵਾਲਾ ਬੰਦਾ ਤਾਂ ਦਿਨੇ ਜਾਊਗਾ ਜੀ, ਜਿਹੜੇ ਦੂਜੇ ਵਿਹਲੜ ਆ, ਇਹ ਸਾਰੀ ਸਾਰੀ ਰਾਤ ਬੈਠੇ ਰਹਿੰਦੇ ਆ, ਤੁਰੇ ਫਿਰਦੇ ਆ ਜੀ ਪਿੰਡਾਂ 'ਚ।
ਇਹ ਜਿਹੜੇ ਹਾਲਾਤ ਨੇ ਤੁਸੀਂ ਵੇਖ ਸਕਦੇ ਹੋ, ਪਿੰਡਾਂ ਪਿੰਡਾਂ ਦੇ ਵਿੱਚ ਹਾਲਾਤ ਬਣੇ ਹੋਏ ਨੇ, ਕਿਉਂਕਿ ਡਰ ਹੈਗਾ, ਮੌਤ ਦਾ ਡਰ ਆ, ਕੋਈ ਰਸਤੇ ਵਿੱਚ ਲੰਘਦੇ ਟੱਪਦੇ ਆ ਕੋਈ ਚਿੱਟੇ ਵਾਲੇ ਘੇਰ ਲੈਂਦੇ ਆ ਨੇ। ਤੇ ਇਹ ਪੰਜਾਬ ਦੇ ਹਾਲਾਤ ਨੇ ਦੋਸਤੋ। ਤੇ ਇੱਧਰ ਹੋਰ ਵੀ ਸਵਾਲ ਜਵਾਬ ਕਰਦੇ ਆ, ਸਾਡੇ ਨਾਲ ਬੈਠੇ ਨੇ। ਤੇ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਸੱਥ 'ਚ ਬੈਠੇ ਤਾਸ਼ ਕੁੱਟੀ ਜਾਂਦੇ ਹੋ ਜੀ?
ਹਾਂਜੀ, ਹਾਂਜੀ।
ਤੇ ਪਿੰਡ 'ਚ ਤਾਂ ਏਡੀਆਂ ਵੱਡੀਆਂ ਵਾਰਦਾਤਾਂ ਹੋਈ ਜਾਂਦੀਆਂ ਜੀ।
ਤਾਂ ਇਹ ਰੋਜ਼ ਦੀਆਂ ਹੀ ਵਾਰਦਾਤਾਂ, ਡਰਦੇ ਬਾਹਰ ਨਹੀਂ ਜਾ ਸਕਦੇ। ਹਾਲਾਤ ਬਹੁਤ ਮਾੜੇ ਆ ਪੰਜਾਬ ਦੇ। ਚੋਰੀ ਡਾਕਾ, ਕੋਈ ਬੰਦਾ ਸੇਫ ਨਹੀਂ ਇੱਥੇ। ਇਹ ਨਹੀਂ ਪਤਾ ਵੀ ਭਲੇ ਮਾਨਸ ਨੂੰ ਕਿਹੜੇ ਵੇਲੇ ਲੁੱਟ ਲੈਣ, ਕਿਹੜੇ ਵੇਲੇ ਮਾਰ ਦੇਣ। ਰੋਜ਼ ਗੋਲੀਆਂ ਚੱਲੀ ਜਾਂਦੀਆਂ। ਪੰਜਾਬ ਦੇ ਹਾਲਾਤ ਘਰ ਰਹਿਣ ਵਾਲੇ ਹੀ ਨਹੀਂ ਇੱਥੇ। ਰੋਜ਼ ਲੁੱਟ ਖਸੁੱਟ ਹੁੰਦੀ ਆ। ਆਹ ਸਾਡੇ ਹੁਣ 10 ਟਰਾਂਸਫਾਰਮਰ ਤੇਲ ਹੀ ਲੈ ਗਏ ਕੱਢ ਕੇ, ਕਦੇ ਕੇਬਲਾਂ ਲਾਹ ਲਈਆਂ, ਕਦੇ ਮੋਟਰਾਂ ਖੋਲ੍ਹ ਕੇ ਲੈ ਗਏ, ਸਟਾਰਟਰ ਖੋਲ੍ਹ ਕੇ ਲੈ ਜਾਂਦੇ ਆ। ਕੋਈ ਬੰਦਾ ਸੇਫ ਤਾਂ ਹੈ ਹੀ ਨਹੀਂ, ਕੋਈ ਉਹ ਕਰ ਲੂਗਾ। ਆ ਮੇਰੇ ਆਖੋ ਕਹਿੰਦਾ ਆਲੂ ਪੱਟੇ ਪਏ ਸੀ ਪਿਛਲੇ ਸਾਲ, 20 ਗੱਟੇ ਆਲੂ ਹੀ ਲੈ ਗਏ ਚੱਕ ਕੇ। ਕੀ ਕਰ ਲਾਂਗੇ ਦੱਸੋ?
ਅੱਛਾ, ਆਲੂ ਲੈ ਗਏ ਚੱਕ ਕੇ ਜੀ?
ਆਲੂ ਵੀ ਭਰੇ ਭਰਾਏ ਆਲੂ ਹੀ ਲੈ ਗਏ ਚੱਕ ਕੇ।
ਕਿੱਥੋਂ ਲੈ ਗਏ ਜੀ ਉਹ?
ਖੇਤੋਂ।
ਖੇਤੋਂ ਹੀ ਲੈ ਗਏ ਜੀ?
ਹਾਂ।
ਤੇ ਖੇਤ ਤੁਹਾਡਾ ਕੋਈ ਰਾਖਾ ਬੰਦਾ ਕੋਈ ਪਿਆ ਨਹੀਂ ਸੀ?
ਰਾਖਾ ਜਾਂ ਰਾਖਾ ਜ਼ਰੂਰੀ, ਉਹ 10 ਬੰਦੇ ਗੜਾਸੇ ਲੈ ਕੇ ਆ ਗਏ ਜਾਂ ਉਹ ਲੁੱਟਣ ਆ ਗਏ, ਉਹ ਇਕੱਲਾ ਇੱਕ ਬੰਦਾ ਕਿੱਥੇ ਰਾਖੀ ਰੱਖ ਲੂਗਾ?
ਕਿੱਦਾਂ ਦਿੰਦਾ ਵੀ ਪੰਜਾਬ ਦੇ ਜਿਹੜੇ ਹਾਲਾਤ ਨੇ, ਕਿੱਦਾਂ ਦੇ ਦੇਖ ਰਹੇ ਨੇ ਤੁਹਾਨੂੰ?
ਹਾਲਾਤ ਤਾਂ ਹੁਣ ਦਿਸੀ ਜਾਂਦੇ ਬਹੁਤ ਮਾੜੇ ਆ, ਵੀ ਬੰਦਾ ਕੋਈ ਸੇਫ ਨਹੀਂਗਾ। ਇਹ ਨਹੀਂ ਪਤਾ ਜੀ ਉਹ ਤੜਕੇ ਰੋਟੀ ਖਾਧੀ, ਆਥਣ ਦੀ ਖਾਣ ਦਾ ਟਾਈਮ ਮਿਲੂ ਕਿ ਨਾ ਮਿਲੂਗਾ।
ਇਹ ਕੌਣ ਕਰਕੇ ਜਾਂਦੇ ਬਾਪੂ ਜੀ? ਇਹ ਆਪਾਂ ਵੱਡੇ ਸਵਾਲ ਖੜੇ ਹੋ ਜਾਂਦੇ ਆ, ਕੌਣ ਕਰਦੇ ਆ?
ਕੌਣ ਕਰਦੇ ਆ ਹੁਣ ਕੀ ਪਤਾ ਜੀ, ਗਵਰਨਮੈਂਟ ਕਰਾਉਂਦੀ ਆ, ਗਵਰਨਮੈਂਟ ਦੇ ਬੰਦੇ ਆ, ਕੌਣ ਆ ਕੌਣ ਨਹੀਂ। ਹੁਣ ਜਿਹੜਾ ਲੁੱਟਿਆ ਜਾਂਦਾ ਲੁੱਟਿਆ ਜਾਂਦਾਗਾ, ਲੁੱਟਣ ਵਾਲੇ ਲੁੱਟੀ ਜਾਂਦੇ ਆ, ਉਹਨਾਂ ਦੇ ਹੌਸਲੇ ਬੁਲੰਦ ਆ।
ਜ਼ਿਆਦਾਤਰ ਕਹਿੰਦੇ ਆ ਵੀ ਨਸ਼ੇ ਚਿੱਟੇ ਵਾਲੇ ਆ ਜਿਹੜੇ ਚੋਰੀਆਂ ਹੋ ਰਹੀਆਂ। ਆਪਾਂ ਪਰਸੋਂ ਦੀ ਵੀ ਗੱਲ ਕਰ ਲੈ।
ਉਹ ਬਿਨਾਂ ਨਸ਼ੇ ਦੇ ਵੀ ਕਰੀ ਜਾਂਦਾ। ਹੁਣ ਸਾਡੇ ਭਾਈ ਤਾਂ ਅਸੀਂ ਤਾਂ ਲੁੱਟੇ ਗਏ ਨਾ ਹਮਾਰੇ।
ਪਰਸੋਂ ਵੀ ਇੱਕ ਕਹਿੰਦੇ ਮਹਾਰਾਜ ਦੀ ਗੱਲ ਆ, ਘਟਨਾ ਆਉਂਦੀ ਆ, ਕਹਿੰਦੇ ਵੀ ਉੱਥੇ LCD ਲਾਹੁੰਦੇ ਇੱਕ ਮੋਟਰਸਾਈਕਲ, ਕਹਿੰਦੇ ਵੀ ਨੰਬਰ ਪਲੇਟਾਂ ਹੈ ਨਹੀਂ ਉਹਦੇ ਤੇ ਉਹ ਲਾਹ ਕੇ ਖੜਾ ਕੇ ਭੱਜ ਜਾਂਦਾ ਉਹ, ਕੱਲੀ ਸ਼ਰਟ ਉਹਦੇ ਹੱਥ 'ਚ ਆਉਂਦੀ ਆ।
ਉਹ ਕਿਸੇ ਦੇ ਲਿਆਇਆ ਹੋਊ, ਲਾਹ ਕੇ ਛੱਡ ਕੇ ਭੱਜ ਗਿਆ। ਠੀਕ ਆ, ਗੱਲ ਸਹੀ ਆ ਇਹ। ਉਹਦਾ ਆਰਡਰ ਇਹੀ ਗੱਲ ਆ, ਇੱਕ ਦਿਨ ਮੈਂ ਉੱਥੇ ਮਹਾਰਾਜ ਹੀ ਗਿਆ ਸੀਗਾ, ਉਹਨਾਂ ਨੇ ਆਪਦਾ ਨੌਕਰ ਤੋਰਤਾ ਪਿੰਡ 'ਚ ਉਹ ਲੈਣ ਸਮੋਸੇ। ਉਹਦੇ ਕੋਲੇ ਦਵਾਈ ਲੈਣ ਆਇਆ ਸੀਗਾ, ਸਮੋਸੇ ਲੈਣ ਆਇਆ ਸੀ, ਉਹਦੇ ਕੋਲ 1200 ਰੁਪਇਆ ਸੀ, ਰਾਹ ਜਾਂਦਾ ਹੋਈ ਘੇਰ ਕੇ ਉਹ ਤੋਂ ਵੀ ਖੋਹ ਲਏ। ਸਮੋਸੇ ਤਾਂ ਵਿੱਚ ਹੀ ਰਹਿ ਗਏ।
ਇਹੋ ਜਿਹੇ ਹਾਲਾਤ ਆਏ ਹੋਏ ਨੇ।
ਹਾਂ, ਹਾਂ। ਸੋ ਪਤਾ ਲੱਗ ਜਾਈ ਜੇਬ 'ਚ ਕਿਸੇ ਦੇ 1000 ਜਾਂ 500 ਰੁਪਇਆ ਹੈਗਾ, ਹਰੇਕ ਨੂੰ ਲੁੱਟ ਲੈਂਦੇ ਆ।
ਇੱਕ ਬਾਪੂ ਜੀ, ਵੱਡੇ ਸਵਾਲ ਖੜੇ ਹੋ ਜਾਂਦੇ ਨੇ, ਜਿਵੇਂ ਕਿ ਇੱਕ ਨਾ ਜੱਗੇ ਦੇ ਨਾਂ ਦੇ ਵਿਅਕਤੀ ਨੇ ਉਹਨਾਂ ਨੇ ਇੱਕ ਟੀਮ ਬਣਾਈ ਆ ਆਪਦੀ। ਉਹਨਾਂ ਨੇ ਕਿਹਾ ਕਿ ਮਤਲਬ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਨਹੀਂ ਹੁੰਦੀ ਤਾਂ ਨਹੀਂ, ਪੰਜਾਬ ਦੇ ਹਾਲਾਤ ਐਂ ਹੀ ਰਹਿਣਗੇ। ਤੁਹਾਡੇ ਕੀ ਸਵਾਲ ਨੇ ਵੀ ਮਤਲਬ ਕਿ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਨਹੀਂ ਹੋਣੀ ਚਾਹੀਦੀ ਜੀ?
ਨਹੀਂ, ਦੇਖੋ, ਅਸੀਂ ਇਹ ਕਹਿੰਦੇ ਵੀ ਨਸ਼ਾ ਤਾਂ ਵੈਸੇ ਕੋਈ ਵੀ ਆ, ਹਰੇਕ ਹੀ ਮਾੜਾ, ਪਰ ਜੇ ਉਹਦੇ ਨਾਲ ਇਹ ਹੈ ਵੀ ਜੇ ਆ ਚਿੱਟੇ ਨਾਲੋਂ ਅੱਗੇ ਲੋਕ ਖਸਖਸ ਜਾਂ ਕੋਈ ਭੁੱਕੀ ਜਾਂ ਕੋਈ ਨਸ਼ਾ ਖਾ ਕੇ ਕੋਈ ਕੰਮ ਕਰਦਾ ਸੀ, ਆਪਦਾ ਖੇਤੀ ਦਾ ਕੰਮ ਕਰਦਾ ਸੀ, ਉਹ ਮਰਦੇ ਤਾਂ ਹੀ ਨਹੀਂ ਸੀਗੇ। ਹੁਣ ਇਹਦੇ ਨਾਲ ਇਹ ਜਿਹੜੇ ਕੈਮੀਕਲ ਨਸ਼ੇ ਆ ਸਾਰੇ, ਡਰੱਗ ਆ, ਇਹਨਾਂ ਨਾਲ ਕਿੰਨੀਆਂ ਮੌਤਾਂ ਹੁੰਦੀਆਂ। ਅੱਜ ਤਾਈਂ ਕਦੇ ਸੁਣਿਆ ਵੀ ਉਹ ਫੀਮ ਖਾ ਕੇ ਬੰਦਾ ਮਰ ਗਿਆ? ਮਤਲਬ ਗੱਲ ਮੰਗ ਤਾਂ ਇਹ ਗੱਲ ਦੀ ਹੈ ਵੀ ਉਹਦੇ ਨਾਲ ਕੋਈ ਮਰਿਆ ਤਾਂ ਹੈ ਨਹੀਂਗਾ ਬੰਦਾ।
ਜਾਂ ਉਸ ਜੱਗੇ ਨੇ ਵੀ ਇਹੀ ਗੱਲ ਕਹੀ ਆ ਵੀ ਕਹਿੰਦੇ ਵੀ 1 ਕਰੋੜ ਰੁਪਏ ਦੀ ਸ਼ਰਤ ਆ, ਜੇ ਕਹਿੰਦਾ ਵੀ ਮਤਲਬ ਕਿ ਇਹਨੂੰ ਮਤਲਬ ਕਿ ਬੰਦੇ ਨੂੰ ਜਿਵੇਂ ਕੋਈ ਖਾਂਦਾ ਤਾਂ ਵੀ ਉਹ ਸਾਬਤ ਕਰਦੇ ਵੀ ਇਹ ਨੁਕਸਾਨ ਆ।
ਹਾਂ, ਵੀ ਜਾਂ ਉਹ ਨਾ ਮਰ ਗਿਆ ਹੋਵੇ।
ਫੀਮ ਭੁੱਕੀ ਖਾ ਕੇ ਜੇ ਮਰਦਾ ਹੋਵੇ, ਕਹਿੰਦਾ ਵੀ ਮੈਂ ਮਤਲਬ ਕਿ 1 ਕਰੋੜ ਰੁਪਏ ਦੀ ਸ਼ਰਤ ਲਾਉਣਾਗਾ।
ਹਾਂ, ਉਹੀ ਆ। ਵੈਸੇ ਮੈਂ ਤਾਂ ਨਹੀਂ ਵਰਤੀ ਤੇ ਪਰ ਐਂ ਵੀ ਜਿਹੜੇ ਬੰਦੇ ਹੁਣ ਕੋਈ ਆਮ
ਤੁਹਾਡੇ ਯਾਰ ਮਿੱਤਰ ਖਾਂਦੇ ਹੋਣਗੇ, ਦੋਸਤ ਖਾਂਦੇ ਹੋਣਗੇ।
ਕੰਮ ਧੰਦੇ ਵਾਲੇ, ਉਹ ਵੀ ਲੋੜ ਮੁਤਾਬਕ ਖਾਂਦੇ ਸੀਗੇ, ਕੋਈ ਐ ਨਹੀਂ ਸੀ ਊਂ ਖਾਂਦੇ ਸੀਗੇ।
ਜਿਵੇਂ ਪੰਜਾਬ ਦੇ ਵਿੱਚ ਠੇਕੇ ਖੁੱਲ੍ਹੇ ਪਏ ਨੇ ਦਾਰੂਆਂ ਦੇ, ਜਾਂ ਕੋਈ ਆਪਾਂ ਕਹਿ ਦਈਏ ਨਸ਼ੇ ਵਾਲੀਆਂ ਗੋਲੀਆਂ ਹੋ ਗਈਆਂ, ਕੋਈ ਹੋਰ ਆਪਣੇ ਮੈਡੀਕਲ ਨਸ਼ੇ ਹੋ ਗਏ, ਕੋਈ ਆਦੀ ਹੋਰ ਨਸ਼ੇ ਹੋ ਗਏ, ਪੰਜਾਬ ਦੇ ਵਿੱਚ ਚੱਲ ਰਹੇ ਨੇ, ਪਰ ਖਸਖਸ ਦੀ ਖੇਤੀ ਜਾਂ ਆਪਣੇ ਕੋਲ ਠੇਕੇ ਕਿਉਂ ਨਹੀਂ ਹੈਗੇ ਆਪਣੇ ਆਪਣੇ ਇਹਦੀ ਫੀਮ ਦੇ ਜੀ?
ਪੀ ਕੇ ਵੀ ਹਰੇਕ ਦਾ ਸਿਰ ਭੰਨਦੇ ਆ ਲੋਕ, ਬੁੜੀਆਂ ਨੂੰ ਆ ਕੇ ਤੰਗ ਕਰਦੇ ਆ। ਇਹ ਵੀ ਕਿਹੜਾ ਕੋਈ ਨਸ਼ਾ ਤਾਂ ਕੋਈ ਵੀ ਆ, ਉਹ ਮਾੜਾ ਹੀ ਮਾੜਾ ਹੈਗਾ।
ਪਰ ਭੁੱਕੀ ਫੀਮ ਕਰਕੇ ਨਸ਼ਾ ਕੋਈ ਸਿਰ ਤਾਂ ਨਹੀਂ ਭੰਨਦਾ?
ਉਹ ਐ ਵੀ ਕਿਸੇ ਨੂੰ ਕੁੱਟਦੇ ਮਾਰਦੇ ਨਹੀਂ, ਇੰਨਾ ਕੁ ਬਚਤ ਰਹਿ ਜਾਂਦੀ ਆ।
ਸਾਡੇ ਨਾਲ ਹੋਰ ਵੀ ਜਿਹੜੇ ਭਰਾ ਖੜੇ, ਨੌਜਵਾਨ ਖੜੇ ਨੇ, ਉਹਨਾਂ ਨਾਲ ਵੀ ਸਵਾਲ ਜਵਾਬ ਕਰਦੇ ਆ। ਤੇ ਬਾਈ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਇੱਧਰ ਆ ਜਾਓ, ਮੈਂ ਧੁੱਪ ਜੀ ਜਾਂਦੀ। ਇੱਧਰ ਆ ਜਾਓ। ਹੋਰ ਬਾਈ ਜੀ ਠੀਕ ਹੋ?
ਹਾਂਜੀ, ਹਾਂਜੀ, ਵਧੀਆ ਜੀ।
ਬਾਈ ਜੀ, ਇੱਕ ਨਾ ਪੰਜਾਬ ਦੇ ਵਿੱਚ ਮੰਗ ਉੱਠੀ ਜਾਂਦੀ ਹੈ ਵੀ ਖਸਖਸ ਦੀ ਖੇਤੀ ਬਾਰੇ, ਉਹ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ, ਜ਼ਰੂਰ ਹੋਣੀ ਚਾਹੀਦੀ ਹੈ ਜੀ ਤਾਂ।
ਕਿਉਂ ਹੋਣੀ ਚਾਹੀਦੀ ਹੈ? ਸਰਕਾਰ ਤਾਂ ਕਹਿੰਦੀ ਬਾਈ ਨਸ਼ਾ ਇਹ।
ਨਹੀਂ, ਨਸ਼ਾ ਬਿਲਕੁਲ ਨਸ਼ਾ ਹੈ ਨਹੀਂ ਜੀ ਇਹ। ਇਹ ਕੰਮ ਕਰਾਉਂਦੀ ਹੈ ਜੀ, ਚਿੱਟਾ ਕੰਮ ਨਹੀਂ ਕਰਾਉਂਦਾ। ਠੀਕ ਹੈ ਜੀ, ਦਾਰੂ ਨਹੀਂ ਕੰਮ ਕਰਾਉਣ ਦਿੰਦੀ। ਠੀਕ ਹੈ, ਗੋਲੀ ਗੱਟਾ ਕੋਈ ਨਹੀਂ ਕੰਮ ਕਰਾਉਣ ਦਿੰਦਾ। ਇਹ ਖੇਤੀ ਬਹੁਤ ਵਧੀਆ ਚੀਜ਼ ਹੈ ਇਹ। ਇਹ ਭੁੱਕੀ ਫੀਮ ਆ, ਇਹ ਬਹੁਤ ਬਹੁਤ ਵਧੀਆ ਚੀਜ਼ ਹੈ ਜੀ ਇਹ।
ਇਹ ਜਿਵੇਂ ਚੋਰੀਆਂ ਹੋਈਆਂ, ਤੁਹਾਡੇ ਪਿੰਡ ਦੀ ਗੱਲ ਕਰ ਲਈ ਆਲੀਕੇ ਦੀ ਆਪਾਂ, ਵੀ ਅੱਜ ਤੁਹਾਡੇ ਪਿੰਡ ਦੇ ਵਿੱਚ ਚੋਰੀ ਹੋਈ ਆ, ਕੱਲ ਹੋਈ ਆ ਚੋਰੀ?
ਹਾਂਜੀ, ਹਾਂਜੀ।
ਕੱਲ ਤੁਹਾਡੇ ਨੌ ਮੋਟਰਾਂ ਤੇ ਚੋਰੀ ਹੋਈ ਹੈਗੀ। ਹਾਂਜੀ। ਉਹ ਤੇਲ ਕੱਢਿਆ ਗਿਆ ਟਰਾਂਸਫਾਰਮਰ। ਪਹਿਲਾਂ ਵੀ ਕਹਿੰਦੇ ਬਾਪੂ ਜੀ ਦੱਸ ਰਹੇ ਸੀ, ਕਹਿੰਦੇ ਵੀ ਇੱਥੇ ਪਹਿਲਾਂ ਵੀ ਚੋਰੀਆਂ ਬਹੁਤ ਕਈ ਵਾਰੀ ਹੋਈਆਂ ਗੀਆਂ। ਉਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਇਹ ਸਾਰਾ ਕਰਦੀ ਕੰਮ ਇੱਕ ਚਿੱਟੇ ਵਾਲੇ ਗੋਲੀਆਂ ਕੈਪਸੂਲ ਵਾਲਿਆਂ ਦਾ ਜੀ। ਠੀਕ ਹੈ, ਭੁੱਕੀ ਵਾਲਾ ਬੰਦਾ ਕੋਈ ਚੋਰੀ ਨਹੀਂ ਕਰਦਾ ਜੀ। ਨਾ ਭੁੱਕੀ ਵਾਲਾ, ਨਾ ਕੋਈ ਫੀਮ ਵਾਲਾ ਕੋਈ ਚੋਰੀ ਨਹੀਂ ਕਰੂਗਾ ਜੀ। ਇਹ ਸਾਨੂੰ ਚਾਹੀਦੀ, ਮੰਗ ਸਾਡੀ ਪੂਰੀ ਹੋਣੀ ਚਾਹੀਦੀ ਹੈ ਜੀ।
ਹੋਣੀ ਚਾਹੀਦੀ ਆ?
ਹਾਂਜੀ, ਹੋਣੀ ਚਾਹੀਦੀ ਮੰਗ ਸਾਡੀ।
ਤੁਹਾਡੇ ਪਿੰਡ ਦੇ ਵਿੱਚ ਕੋਈ ਤੁਹਾਡਾ ਯਾਰ ਦੋਸਤ ਮਿੱਤਰ ਜਾਂ ਕੋਈ ਤੁਹਾਡੇ ਮਤਲਬ ਕਿ ਰਿਸ਼ਤੇਦਾਰੀ ਚ ਕੋਈ ਬੰਦਾ ਚਿੱਟੇ ਨਾਲ ਮਰਿਆ ਹੈਗਾ?
ਵਾਧੂ ਮਰਦੇ ਜੀ।
ਵਾਧੂ ਮਰਦੇ?
ਵਾਧੂ, ਸਾਡੇ ਪਿੰਡ ਚਾਰ ਪੰਜ ਨੌਜਵਾਨ ਫਾਹਾ ਲੈ ਕੇ ਮਰ ਗਏ ਜੀ।
ਤੁਹਾਡੇ ਪਿੰਡ?
ਹਾਂਜੀ।
ਤੁਹਾਡਾ ਪਿੰਡ ਕਿਹੜਾ ਜੀ?
ਆਲੀਕੇ ਜੀ।
ਆਲੀਕੇ?
ਹਾਂਜੀ।
ਫਾਹਾ ਲੈ ਕੇ ਮਰ ਗਏ?
ਫਾਹਾ ਲੈ ਕੇ ਮਰਿਆ ਜੀ।
ਉਹ ਕਿਵੇਂ ਫਾਹਾ ਲੈ ਕੇ ਮਰ ਗਏ?
ਫਾਹਾ ਲੈ ਕੇ ਬਸ ਆਹੀ ਕੋਈ ਨਸ਼ੇ ਦਾ ਕੋਈ ਮਨ ਆਹੀ ਕਾਰਨ ਹੀ ਬਣਦਾ ਜੀ।
ਵੱਧ ਘੱਟ ਨਾਲ?
ਹਾਂ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਫਿਰ?
ਸਾਡੇ ਇਹੀ ਮੰਗ ਹੈ ਜੀ, ਸਾਨੂੰ ਭੁੱਕੀ ਫੀਮ ਤੇ ਚੱਲ ਮਿਲੇ ਜੀ ਸਾਨੂੰ।
ਸਾਨੂੰ ਠੇਕੇ ਖੋਲ੍ਹੇ ਜਾਣ।
ਹਾਂਜੀ, ਹਾਂਜੀ।
ਇਸ ਦੋਸਤੋ ਗੱਲ ਆਪਾਂ ਪਿੰਡ ਆਲੀਕੇ ਖੜੇ ਆਂਗੇ, ਇਹ ਆਲੀਕੇ ਦੀਆਂ ਤਸਵੀਰਾਂ ਗੀਆਂ। ਕਹਿੰਦੇ ਹੁੰਦੇ ਸੱਥਾਂ ਦੇ ਵਿੱਚੋਂ ਜਿਹੜੀ ਸਿਆਸਤ ਸ਼ੁਰੂ ਹੁੰਦੀ ਹੈ, ਸੱਥਾਂ ਦੇ ਵਿੱਚ ਹੀ ਖਤਮ ਹੁੰਦੀ ਹੈਗੀ। ਦੋਸਤੋ, ਵੀ ਪੰਜਾਬ ਦੇ ਵਿੱਚ ਇਹਨਾਂ ਕਿਸਾਨ ਭਰਾਵਾਂ ਨੇ ਇਹ ਗੱਲ ਕਹੀ ਆ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਜ਼ਰੂਰੀ ਆ। ਨਹੀਂ ਪੰਜਾਬ ਦੇ ਹਾਲਾਤ ਤਾਂ ਤੁਹਾਨੂੰ ਦੇਖੀ ਆ, ਦੇਖ ਰਹੇ ਹੋਵੋਗੇ, ਤੇ ਪਿੰਡਾਂ ਪਿੰਡਾਂ ਦੇ ਹਾਲਾਤ ਵੀ ਜਿਹੜੇ ਮਾੜੇ ਦਿਖ ਰਹੇ ਨੇ। ਇਦਾਂ ਦੀਆਂ ਸਟੋਰੀਆਂ ਸਮੇਂ ਸਮੇਂ ਨਾਲ ਅਸੀਂ ਲੈ ਕੇ ਆਉਂਦੇ ਹਾਜ਼ਰ ਰਹਾਂਗੇ। ਜੁੜੇ ਰਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਮੈਂ ਤੁਹਾਡਾ ਸੰਦੀਪ ਸ਼ਰਮਾ। ਸਤਿ ਸ੍ਰੀ ਅਕਾਲ।